ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਜੀ।
ਲੋ ਬਾਈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਕਾਂਡ ਹੋ ਗਿਆ ਇੱਕ ਅੱਜ।
ਹੂੰ ਹੂੰ ਹੂੰ।
ਅੱਜ ਬਾਈ ਖੁੱਡੇ ਦੇ ਵਿੱਚ ਸੱਪ ਆ ਗਿਆ ਬਾਈ ਅੱਜ।
ਸਤਿ ਸ਼੍ਰੀ ਅਕਾਲ ਬਾਈ ਜੀ।
ਚਾਚਾ ਤੈਨੂੰ ਆ
ਬਾਈ ਅੱਜ ਤਾਂ ਕੁਦਰਤੀ ਉਹ ਬਸ ਕਹਿ ਲਓ ਵੀ ਅੱਜ ਸਾਲਾ ਐਤਵਾਰ ਤਾਂ ਮੈਂ ਵੀ ਘਰੇ ਤਾਂ ਬਾਈ ਹੁਣੀ ਕੰਮ ਲੱਗੇ ਹੋਏ, ਚਾਚਾ ਰਿਸ਼ਤੇਦਾਰੀ 'ਚ ਤਾਂ ਗਿਆ ਵਾ।
ਇੱਧਰ। ਹੂੰ ਹੂੰ
ਚਾਚਾ ਜਦ ਹਲੇ ਮੋੜ ਮੁੜਿਆ, ਮੈਂ ਕੋਠੇ 'ਤੇ ਚੜਿਆ, ਚਾਚੇ ਨੂੰ ਮੈਂ ਦੇਖ ਲਿਆ ਤਾਂ ਜਾਂਦੇ ਨੂੰ, ਮੈਂ ਚੱਲ ਚਾਚਾ ਚਲੇ ਗਿਆ।
ਹੂੰ ਹੂੰ ਹੂੰ
ਮੈਨੂੰ ਕਿਹੜਾ ਪਤਾ ਤਾਂ ਹੁਣ, ਮੈਂ ਕਿਹਾ ਚੱਲ ਦਮ ਮੈਂ ਉੱਥੇ ਬੈਠਾ, ਮੈਂ ਕਿਹਾ ਚੱਲ ਯਾਰ ਦਾਣਾ ਪਾਣੀ ਪਾ ਦੇਵਾਂ।
ਉਹ ਡੋਲੀ ਪਈ ਤੀ ਅੰਦਰ ਯਾਰ, ਹਨਾ,
ਹੂੰ
ਹਾਂ ਅੰਦਰੇ ਤੀ ਦਾਣਾ ਦੂਣਾ ਪਾ ਦੇਵਾਂ। ਮਹਾਂ ਚਲੋ ਮੈਂ ਹਲੇ ਖੁੱਡਾ ਖੋਲ ਕੇ, ਜਿੰਦਾ ਖੋਲ ਕੇ, ਚਾਬੀ ਉੱਥੇ ਰੱਖੀ, ਜਿੰਦਾ ਉਹ ਪਿਆ ਉੱਕਣਾ ਹੀ ਪਿਆ।
ਹੂੰ ਹੂੰ ਹੂੰ
ਬੜੀ ਟਰੇ ਹੁੰਦੀ ਸਾਡੀ ਉਹ ਪਈ ਆ। ਮੇਰਾ ਐ ਬਾਈ ਇੱਕ ਪੈਰ ਇਹਦੇ ਪਰ, ਇੱਕ ਟਰੇ ਨੂੰ ਹੱਥ।
ਹੂੰ
ਬਸ ਜਦ ਮੈਂ ਦੇਖਿਆ ਇੱਧਰ ਬੈਠਾ ਜਾਲੀ ਡੋਲੀ ਕਿੰਨੀ, ਬਾ ਮੈਂ ਟਰੇ ਟਰੂ ਵਿੱਚੇ ਛੱਡਤੀ, ਫੋਨ ਮੇਰਾ ਥੱਲੇ, ਮੈਂ ਡਰ ਗਿਆ
ਹੂੰ। ਸੱਪ ਦਾ ਹੈ।
ਖਤਰਨਾਕ ਸੱਪ ਦਾ ਖੜੱਪਾ ਦਾ
ਹੈ ਵੀ ਬਾਈ ਪਾ। ਮੈਂ ਤੁਹਾਨੂੰ ਵੀਡੀਓ ਵਿੱਚ ਦਿਖਾ ਵੀ ਦਊਂਗਾ, ਥੋੜਾ ਜਿਹਾ ਸ਼ਾਰਟ ਲਿਆ ਵਾ ਮੈਂ ਵੀਡੀਓ ਦੇ ਵਿੱਚ ਪਾ ਦੂੰਗਾ।
ਹੂੰ ਹੂੰ ਹੂੰ
5 ਫੁੱਟ ਦਾ ਤਾ ਪੂਰਾ।
ਘੱਟੋ ਘੱਟ ਬਾਈ 5 ਫੁੱਟ ਦਾ ਸੱਪ
ਟੱਪਾ
ਹੂੰ
ਖੜੱਪਾ
ਮੈਂ ਆ ਕੇ ਫਿਰ ਅਸੀਂ ਮੌਕੇ ਤੇ ਰਵੀ ਨੇ ਫੋਨ ਕਰਿਆ ਤੇ ਅਸੀਂ ਜਦੇ ਇੱਥੇ ਪਿੰਡ ਚੋਂ ਮੈਂ ਨਾਲ ਮੌਕੇ ਤੇ ਪਹੁੰਚੇ ਔਰ ਅਸੀਂ ਆ ਕੇ ਡੰਡੇ ਕੋਲ ਦੱਬ ਲਿਆ ਤੇ ਉਹਦੇ ਮੂੰਹ 'ਚ ਵਿੱਚ ਵੈਸੇ ਇੰਨਾ ਕੁ ਇੱਕ ਬੱਚਾ ਹੀ ਗਿਆ ਤਾਂ
ਹੂੰ ਹੂੰ
ਬਾਈ, ਵਜਾ
ਛੋਟਾ
ਉਹ ਯਾਰ ਰਵੀ ਬਚ ਗਿਆ ਉਹਦੇ, ਇਹ
ਤਾ
ਹਾਂ
ਹੂੰ ਹੂੰ
ਰਵੀ ਬਚ ਗਿਆ, ਉਹਦੇ ਮੂੰਹ 'ਚ ਬੱਚਾ ਲਾ kabootar ਦਾ।
ਵਜਾ ਤਾ ਬਾਈ।
ਜੇ ਬੱਚਾ ਨਾ ਚੱਕਣੇ ਅੰਦਰ ਵੜ ਗਿਆ ਤਾਂ ਨਾ ਇਹਨੇ ਮੂੰਹ ਨੂੰ ਡੰਗ ਮਾਰ ਦਿੰਦੇ ਜਦੇ
ਹੂੰ
ਹਾਂ
ਹੂੰ
ਹਾਂ ਜੀ ਭੈਣ ਚ ਬਹੁਤ ਖਤਰਨਾਕ।
ਤੇ ਬਚ ਗਿਆ ਸਮਕਾ।
ਆਇਆ ਪਤਾ ਨਹੀਂ ਕਿੱਧਰ ਨੂੰ ਆ
ਯਾਨੀ ਵੀਰੇ ਫੇਰ ਵੀ ਦੇਖ ਕੇ ਖੁੱਡੇ 'ਚ ਬੜੇ ਕਰੋ ਤਾਂ ਕਿ ਖੋਲ ਕੇ ਨਾ, ਮੌਸਮ ਵਿੱਚ ਗਰਮੀ ਬਹੁਤ ਆ, ਜਿਹੜੇ ਸੱਪਾਂ ਸਾਲੇ ਖੁੱਡਿਆਂ 'ਚ ਠੰਡੀ ਜਗ੍ਹਾ ਜਾਂਦੇ ਆ, ਕਮਰਿਆਂ 'ਚ ਅੰਦਰਾਂ 'ਚ
ਹੂੰ
ਬਾਈ। ਹੁਣ ਮੌਸਮ ਦਾ
ਹੂੰ
ਠੰਡੀ ਜਗ੍ਹਾ ਜਾਂਦੇ ਆ।
ਫਰਕ ਪੈ ਗਿਆ ਨਾਲ ਚਾਚੇ
ਇਹਦਾ ਇੱਕ ਨਾ ਸਾਨੂੰ ਫਾਇਦਾ ਬਹੁਤ, ਸਾਡਾ ਖੁੱਡਾ ਬਹੁਤ ਬੜਾ ਏ, ਸਾਡਾ ਖੁੱਡਾ ਬਹੁਤ ਖੁੱਲਾ ਡੁੱਲਾ ਏ, ਵਿੱਚ ਚਾਹੇ ਚਾਰ ਬੰਦੇ ਬੈਠੇ ਰਹਿਣ।
ਹੂੰ। ਹਾਂ।
ਬਾਈ।
ਹੂੰ
ਤੋ ਹੈ ਇੱਕ ਜਗ੍ਹਾ ਕਿਧਰੇ ਪਾਸੇ ਨੂੰ ਨਹੀਂ ਲੱਗਦੀ, ਇਹ ਕੁਦਰਤੀ ਰੱਬ ਜਾਣੇ। ਤੇ ਆਇਆ ਇਹ ਬਾਈ ਮਾੜੀ ਜਿਹੀ ਜਗ੍ਹਾ ਚ ਨੂੰ ਵੀ ਵੜ ਜਾਂਦਾ।
ਪਤਾ ਕਿਆ ਹੁਣ ਪਿੱਛੇ ਸਾਡੇ ਖੇਤ ਜਾ ਨਾ ਸਾਲਾ ਥੋੜਾ ਜਿਹਾ
ਹੂੰ ਹੂੰ ਹੂੰ
ਹਾਂ,
ਇਹਨਾਂ ਨੇ ਮੈਨੂੰ ਫੋਨ ਨਹੀਂ ਕਰਿਆ ਨਹੀਂ ਸੱਪ ਤੁਹਾਨੂੰ ਫੜ ਕੇ ਸਵਾਰ ਕੇ ਐਨ ਫੇਰ ਦਿਖਾਉਣਾ ਤਾਂ ਫੜ ਕੇ।
ਇੱਕ ਜਿਹਾ ਲੱਗਿਆ ਵਾ, ਪਤਾ ਨਹੀਂ ਕਿਆ ਏ। ਚਾਚੇ ਨੂੰ ਮੈਂ ਬਾਈ ਮੌਕੇ 'ਤੇ ਸੁੱਝਿਆ ਨਹੀਂ
ਹੂੰ।
ਇਹਨਾਂ ਮੈਨੂੰ ਫੋਨ ਨਹੀਂ, ਫਿਰ ਤੁਹਾਨੂੰ ਫੜ ਕੇ ਦਿਖਾਉਂਦਾ ਸੱਪ ਸਵਾਰ ਕੇ।
ਕੁਛ। ਚਾਚਾ ਕਹਿੰਦਾ ਮੈਨੂੰ ਤੁਸੀਂ ਦੱਸ ਦੇ, ਕਹਿੰਦਾ ਨਹੀਂ ਫੜ ਲੈਣਾ ਤਾਂ ਆਪਾਂ ਨੇ, ਕਿਉਂਕਿ ਬਿੰਦੂ
ਹਾਂ,
ਚਾਚਾ।
ਦੇ ਜਗ੍ਹਾ ਆਇਆ ਤਾਂ ਪਿਛਲੇ ਸਾਲ ਦੀ ਗੱਲ, ਬਿੰਦੂ ਬਾਈ ਦੇ ਖੁੱਡੇ ਪਰ ਆ ਗਿਆ ਤਾਂ ਕੋਠੇ
ਹਾਂ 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 ਹਾਂ।
ਉਹਨਾਂ ਦਾ ਇਕੱਠ
ਪਰ,
ਹੂੰ
ਬਹੁਤ ਹੋ ਗਿਆ ਤਾਂ
ਜਦ ਫੜਿਆ ਤਾਂ ਜਦ ਇਕੱਠ ਵੀ ਹੋ ਗਿਆ ਤਾਂ।
ਹੂੰ
ਹੁਣ ਚਾਚੇ ਨੂੰ ਇੰਨਾ ਮੈਂ ਕਿਹਾ ਚਾਚਾ ਚੱਲ ਆਇਆ, ਇੰਨਾ ਸੁੱਝਿਆ ਵੀ ਨਹੀਂ ਸਾਲਾ ਕੁਛ ਵੀ
ਹੂੰ
ਇਹਨਾਂ ਨੇ ਡਰਦਾ ਨਹੀਂ ਸਾਡੇ kabootar ਨਾ ਕਿਤੇ ਮਾਰ ਦੇਵੇ।
kabootar ਨਾ ਮਾਰ ਦੇਵੇ
ਹੂੰ।
ਹਾਂ, ਇਹਨਾਂ ਨੇ ਸਾਡੇ kabootar ਨਾ
ਸਾਨੂੰ, ਐ ਡਰ ਲੱਗਿਆ
ਕਿਉਂਕਿ ਆ ਪਤਾ ਹੀ ਆ ਆਪਾਂ kabootar ਵੀ ਅਗਲਾ
ਮਾਰ।
ਬਾਈ।
ਫਿਰ।
ਬਹੁਤ ਔਖੇ ਬਣਦੇ ਆ,
ਬਾਈ kabootar ਚੰਗੇ ਬਹੁਤ ਔਖੇ ਬਣਾਏ ਵੇ ਆ। ਤੇ ਬਾਈ ਸੱਪ ਮੈਂ ਕਿਹਾ ਤਾਂ ਇੱਕ ਗੱਲ ਪਹਿਲਾਂ ਵੀ ਗੱਲ ਕਰਦਾ ਰਿਹਾ, ਮੈਂ ਕਿਹਾ ਵੀਰੇ ਵੀ ਕਬੂਤਰਾਂ ਵੱਲ ਦੇਖਿਓ ਨਾ ਕੋਈ ਚੀਜ਼ ਨੂੰ, ਕੁਦਰਤੀ ਸੱਪੇ ਆ ਕੇ ਰਗੜਦਾ ਵੀਰੇ, ਚੰਗਾ ਫੈਂਟਿਆ ਐਨ ਰੀਝਾਂ ਲਾ ਲਾ ਕੇ ਕੁੱਟਿਆ, ਪਰ
ਹੂੰ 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 ਹੂੰ
ਮਾਰਨਾ ਹੀ ਪੈਣਾ ਤਾਂ ਬਾਈ।
kabootar ਬਚ ਗਏ ਵੀਰੇ।
ਹੂੰ
kabootar ਬਚ ਗਏ, ਸਹੀ ਗੱਲ।
ਬਚਾ ਖਾ ਲਿਆ ਕੱਡਾ, ਬਚਾ ਬਹੁਤ ਕੰਮ ਦਾ
ਬਚਾ ਬਚਾ ਵੀ ਸਾ ਉਹ ਕਬੂਤਰੀ ਦਾ ਨਾ, ਉਹ ਜਿਹੜੀ ਕਬੂਤਰੀ ਸੀ ਬਾਈ ਹਮਨੇ ਬਾਈ ਦੀ ਸੇੜੀ ਵਾਲੇ ਦੀ,
ਹੂੰ
ਬਾਈ ਬਾਈ ਕਹਿ ਦਿੰਦੇ ਆ ਕਿਉਂਕਿ ਇੰਨਾ ਜੇ ਬੰਦਾ ਕਹਿ ਦਿੰਦਾ ਵੀ ਹਾਂ ਉਹਨੂੰ ਬੁਲਾਓ, ਫਲਾਣੇ ਨੂੰ ਬੁਲਾਓ, ਫੜਨੇ ਨੂੰ ਐ ਬਚਾਓ ਵੀਰੇ,
ਬਚਾ ਵੀ ਇੱਕੇ ਦਾ। ਚਲੋ ਕੋਈ ਗੱਲ ਨਹੀਂ, ਬਚਾਓ ਹੋ ਗਿਆ।
ਹੂੰ
ਇੰਨੇ ਟਾਈਮ ਦੇ ਵਿੱਚ ਤਾਂ ਉਹਨੇ ਸਫਾਇਆ ਕਰ ਦੇਣਾ ਤਾਂ
ਉਹ ਨਹੀਂ
ਹੂੰ।
ਇੱਕ ਹੈ
ਸਫਾਈ ਦਾ ਕਰਨਾ ਉਹਨੇ। ਉਹ ਬਚਾ ਖਾਂਦਾ ਤਾਂ ਉਹਨੇ ਜਦ ਤੱਕ ਆਇਆ ਜਾਣਾ ਤਾਂ ਜਿਹਨੂੰ ਬਚਾ ਖਾਣਾ ਤਾਂ ਉਹਨੇ ਨਾ ਨਾ
ਉਹਦੇ ਪੰਜ ਛੇ ਮਾਰਤੇ ਤੇ
ਨਹੀਂ ਨਹੀਂ ਚਾਚੇ, ਉਹ ਡੰਗ ਮਾਰ ਕੇ ਬੱਚੇ ਥੱਲੇ ਹੋ
ਹਾਂ
ਡੰਗ ਮਾਰੀ ਜਾਣਗੇ।
ਗਿਆ ਉਹਦਾ।
ਹੈ
ਡੰਗ ਮਾਰ ਕੇ ਬੱਚੇ ਥੱਲੇ ਆ ਗਿਆ ਉਹਦਾ।
ਨਾਲੇ ਹੋਰ ਆ ਬਾਈ ਬੱਚੇ ਵੀ ਤੇ ਉਰੇ
ਘੁੰਮਣ ਲੱਗ ਗਿਆ ਤਾ ਖੁੱਡੇ 'ਚ, ਘੁੰਮ ਗਿਆ ਤਾ ਖੁੱਡੇ 'ਚ
ਡੰਗ
ਖੁੱਡੇ ਪਰ
ਉਹ।
ਵੱਜਿਆ ਵਾ ਤਾਂ, ਡੰਗ ਵੱਜਿਆ ਵਾ ਤਾਂ
ਬੱਚੇ ਵੀ ਤੇ
ਹਲੇ ਉਹ ਅੱਧਲੇ ਫਿਰ ਉਹ ਤੇ ਅੱਧਰ ਘੁੰਮ ਕੇ ਪਰਲੀ ਸਾਈਡ ਨੂੰ ਚੱਲਿਆ ਤਾ।
ਕਬੂਤਰੀ ਦੇਖ ਲੈ, ਨਾਲੇ ਕਬੂਤਰੀ ਡੱਬੀ ਉੱਠ ਕੇ ਪਰਾਂ ਚਲੇਗੀ,
ਹਾਂ, ਉਹ ਉਹਨੇ ਜਦ ਡੰਗ ਮਾਰਿਆ ਕਬੂਤਰੀ ਉੜ ਗਈ ਜਦੀ ਇੱਕ ਲਗਤ।
ਉੜ ਗਈ, ਉੜ ਗਈ ਕਬੂਤਰੀ। ਡੱਬੀ ਕਬੂਤਰੀ ਪਈ ਦੀ ਆਪਣੀ ਨੀਲੀ ਜੀ, ਨੀਲੀ ਕਬੂਤਰੀ ਬੈਠੀ ਸੀ, ਉਹ ਖੜਿਆ ਪਿਆ।
ਹੂੰ ਹੂੰ। ਆਹ ਡੋਲੀ ਦੇ ਵਿੱਚ ਵੜ ਗਿਆ ਤਾ ਨਾ।
ਹਾਂ, ਉਹਦੇ ਵਿੱਚ ਤਾਂ
ਆਹ ਉੱਪਰਲੇ ਖਾਨੇ 'ਚ ਤਾਂ।
ਉਹਦਾ ਖਲਾਰਾ ਪਾਇਆ ਪਿਆ,
ਉਹ ਜਿਹੜਾ ਉੱਪਰਲਾ ਖਾਨਾ ਹੈ।
ਹੂੰ।
ਮੈਂ ਤਾਂ ਭੰਨ ਦੀ ਰੱਖ।
ਡੋਲੀ ਵੀ ਖੁੱਲੀ ਡੁੱਲੀ ਐ।
ਹੋਰ ਕੀ ਆ।
ਹਾਂ,
ਡੋਲੀ ਵੀ ਖੁੱਲੀ ਆ,
ਇੰਨਾ ਸ਼ੁਕਰ ਉਹ ਤੇ ਨਿਕਲਣ ਨੂੰ ਟਾਈਮ ਲੱਗ ਗਿਆ ਲੰਬਾ ਤਾਂ ਨਾ, ਵਿੱਚ ਬੈਠ ਤਾਂ ਗਿਆ,
ਹਾਂ, ਨਿੱਕਾ ਜਿਹਾ ਡੰਗ ਵਿੱਚ ਘੁੰਮ ਗਿਆ ਉਹਨਾਂ ਨੇ, ਮੈਂ ਗਰਦਨ ਗਿਆ ਉਹਦੇ ਡੰਡੇ ਕਹਿੰਦਾ ਗਰਦਨ ਦੱਬ ਲਈ।
ਜੇ ਉੱਪਰਲੇ ਵੀ ਖਾ ਜਾਣਾ ਤਾਂ ਉਹਨੇ ਇੰਨਾ ਕੋਈ ਨੀਲੀ ਬਾਹਰ ਨਿਕਲ ਗਈ ਨੱਠ ਕੇ।
ਸੱਪ ਵੀ ਬਾਈ ਬਹੁਤ ਬੜਾ ਦਾ ਸੱਪ ਵੀ, ਘੱਟੋ ਘੱਟ 5 ਫੁੱਟ ਦਾ ਸੱਪ।
ਹੂੰ
ਮੈਂ ਵੀਡੀਓ ਪਾ ਦੂੰਗਾ, ਸ਼ਾਰਟ ਪਿਆ ਮੇਰੇ ਕੋਲ, ਤੁਹਾਨੂੰ ਵੀਡੀਓ ਵਿੱਚ ਪਾ ਕੇ ਦਿਖਾ ਵੀ ਦਊਂਗਾ।
ਹੂੰ ਹੂੰ ਹੂੰ
ਬਾਈ ਇੰਨਾ ਕੁਝ ਸੁੱਝਿਆ ਵੀ ਨਹੀਂ ਵੀ ਵੀਡੀਓ ਵੀ ਬਣਾ ਲਈਏ।
ਹੂੰ ਹੂੰ।
ਚਾਚੇ ਨੂੰ ਬੁਲਾ ਲੈਂਦੇ ਨਹੀਂ, ਚਾਚੇ ਨੇ ਚਲੋ ਫੜ ਵੀ ਲੈਣਾ ਦਾ, ਹੋਰ ਕੋਈ ਚਾਂਸ ਨਹੀਂ ਸਾਡੇ ਕੋਲ, ਸਾਨੂੰ ਮਾਰਨਾ ਪਿਆ, ਸਾਡੇ ਕੋਲ ਹੋਰ ਆਪਸ਼ਨ ਨਹੀਂ ਸੀ।
ਹੂੰ, ਚਾਚੇ ਨੇ, ਹਾਂ ਚਾਚਾ ਫੜ ਲੈਂਦਾ ਬਾਈ। ਹੂੰ।
ਇੰਨਾ ਸ਼ੁਕਰ ਕਰੋ ਮੇਰੇ ਨਹੀਂ ਲੜ ਗਿਆ ਸਾਲਾ, ਪਰਾਂ ਨੂੰ ਮੂੰਹ ਤਾਂ ਉਹਦਾ, ਮੈਂ
ਉਹ ਇੱਕ ਜਾਨ ਕਿੱਥੇ ਯਾਰ 100
ਹਾਂ।
ਐ ਫੜਿਆ।
ਜਾਨਾਂ ਬਚੀਆਂ, ਕਿੱਥੇ ਇੱਕੋ ਬਚਣੀ ਸੀ, ਹੁਣ
ਹੋਰ
ਹੂੰ
100 ਬਚੀਆਂ,
ਹਾਂ,
ਹੂੰ
ਇਹਦੇ ਵੀ ਕਿੰਨੇ ਜੀ ਬਚੇ ਆ।
ਹੋਰ
ਹੂੰ
ਇਉਂ ਕਹੀ ਜਾਂਦੇ ਇਹ ਨਹੀਂ ਕਰੋ ਉਹ ਨਹੀਂ ਕਰੋ, ਔਰ ਜਿਹੜਾ ਨੁਕਸਾਨ ਵੀਰੇ ਹੁੰਦਾ, ਜਿਹੜਾ ਕਿਸੇ ਦੀ ਜਾਨ
ਹੂੰ।
ਉਹ ਬੰਦੇ ਨੂੰ ਵੀ ਮਾਰ ਸਕਦਾ ਕਿਸੇ ਨੂੰ, ਉਹ
ਜਾਂਦੀ, ਬੰਦਾ ਨੂੰ ਮਾਰ ਦਿੰਦਾ
ਉਹੀ ਗੱਲ ਆ, ਜੇ ਖਾ ਕੇ ਲੰਘ ਜਾਂਦਾ ਕੋਈ, ਨਿਆਣੇ ਆਪਣੇ ਘਰਾਂ ਵੀ ਨਿਆਣੇ
ਬੰਦੇ ਨੂੰ ਵੀ ਮਾਰ ਸਕਦਾ।
ਯਾਰ।
ਵੀ ਆ।
ਸਾਡੇ ਨਿਆਣੇ ਅੰਦਰ ਵੜ ਜਾਂਦਾ ਵੀ ਸਾਡੇ ਰਾਤ ਨੂੰ ਨਿਆਣੇ
ਹਾਂ, ਨਿਆਣੇ ਆ ਘਰ ਆ।
ਹੁਣ ਜੇ ਯਾਰ ਹੁਣ ਅਸੀਂ ਖੁੱਡਾ ਹੁਣ ਦਾਣੇ ਪਾਣੀ ਪਾ ਕੇ ਬੰਦ ਕਰ ਦਿੰਦੇ ਸ਼ਾਮ ਨੂੰ, ਜੇ ਸਾਲਾ ਹਨੇਰੇ ਸਨੇਰੇ ਲੁੱਕ ਕੇ ਬਹਿ ਜਾਂਦਾ ਕਿਤੇ,
ਹੂੰ
ਉਹ ਚੱਕ ਲੈਂਦੇ।
ਹੂੰ
ਸਾਨੂੰ ਕਿਆ ਪਤਾ ਲੱਗਣਾ
ਯਾਰ ਕਿਸੇ ਨੂੰ ਕੋਈ
ਹੂੰ
ਦਾ ਸਵੇਰ ਹੀ ਉਹ।
ਫਰਕ ਨਹੀਂ ਪੈਣਾ। ਲੋਕਾਂ ਨੇ ਤਾਂ ਨਾ ਵਿੱਚ ਨੂੰ ਐਂ ਵੀ ਕਹਿ ਦਿੰਦੇ ਆ, ਉਹ ਯਾਰ ਤੂੰ ਗਲਤੀ ਕਰੀ ਐਂ ਕਰਤਾ, ਉਹਨੂੰ ਮੌਕੇ ਦਾ ਕਿਆ ਪਤਾ, ਉਹਦੇ ਮੌਕੇ 'ਤੇ ਕਿਆ ਬੀਤਦੀ ਬੰਦੇ ਅਗਲਾ
ਹਾਂ ਲੈ, ਹਾਂ ਬਾਈ ਜੇ ਬੰਦੇ ਤੇ ਲੜ
ਹੂੰ
ਹਨਾ।
ਜਾਵੇ ਭੈਣ ਚੋ, ਸਾਨੂੰ ਤਾਂ ਮਾਰਨਾ ਹੀ ਸਹੀ ਲੱਗਿਆ, ਇਹ ਤਾਂ ਫੈਂਟਦਾ।
ਹੂੰ, ਉਹਨੇ ਕਹਿਣਾ ਕਹੇ ਤੇ ਨਿਕਲਣਾ ਤੇ ਅਸੀਂ ਕਹਿ ਦਿੰਦੇ ਚਲੇ ਜਾ।
ਹਾਂ ਆਪਾਂ
ਹਾਂ ਬਸ ਬਸ ਬਸ।
ਲੈ ਉਹਨੇ ਕਿਹੜਾ ਮੰਨਣੀ ਸੀ।
ਹੂੰ
ਜਿਹੜੇ ਜੇ ਮੈਂ ਆਈ ਤਾਂ ਫਿਰ ਜਾਣੀ ਆਪਾਂ ਨੇ ਫੜ ਲੈਣਾ ਦਾ,
ਆਹੋ ਇਹ ਚਾਚਾ ਹੁੰਦਾ ਚਲੋ ਮੌਕੇ ਪਰ, ਹੁਣ
ਹੂੰ
ਫਿਰ ਆਪਾਂ ਨੇ ਫੜ ਲੈਣਾ।
ਫੇਰ ਇੱਕ ਸਾਨੂੰ ਬੀਨ ਵੀ
ਇੰਨਾ ਸਾਨੂੰ ਸਾਲ ਦਿਮਾਗ 'ਚ ਵੀ ਨਹੀਂ ਆਇਆ।
ਫਿਰ ਜਾਣੀ ਅਸੀਂ
ਲਿਆਉਣੀ ਪੈਣੀ।
ਨੀਚੇ ਕਬੂਤਰ ਬਾਹਰ ਗਿਆ, ਕਬੂਤਰ ਬਾਹਰ ਆ ਗਿਆ।
ਫਿਰ ਅਸੀਂ ਗੌਰ ਕੇ ਮਾਰਨਾ ਦਾ,
ਆ ਜਾ ਆ ਜਾ।
ਹੂੰ
ਫਿਰ ਅਸੀਂ ਆਪਣਾ ਮਾਰਨਾ ਤਾਂ ਜੇ ਮਾਰਨਾ ਵੀ ਪੈ ਜਾਂਦਾ ਸਾਨੂੰ, ਅਸੀਂ ਸੋਚ ਸਮਝ ਕੇ ਮਾਰਨਾ ਤਾਂ ਫਿਰ ਵੀ ਹੁਣ ਐਂਡਾ ਆਈਦਾ ਹੁਣ ਵੀ ਹੁਣ ਹੋਰ ਕੋਈ ਕੰਮ ਨਹੀਂ ਹੈਗਾ, ਫਿਰ
ਹੂੰ
ਹਾਂ ਫਿਰ ਅੱਛਾ ਐਂ ਦਾ ਡਰ ਹੋਰ ਇੱਕ ਗੱਲ ਸੁਣ ਬਈ, ਸਾਲਾ ਖਾ ਨਾ ਲਵੇ ਕਿਸੇ ਨੂੰ ਹੋਰ ਨੂੰ,
ਐ ਤਾਂ। ਹਾਂ, ਨਾ ਨਾ ਨਹੀਂ,
ਉਹੀ ਤਾਂ ਪੰਗਾ ਦਾ
ਆਏ ਰਿਹਾ ਮਨ।
ਉਹ ਤਾਂ ਸੱਪ ਤਾਂ ਆਪ ਡਰਦਾ ਯਾਰ, ਇਹ
ਸਾਲਾ ਹੈ।
ਹੂੰ
ਤਾਂ ਆਪ ਡਰ, ਜਿਹੜਾ ਬੰਦੇ ਦੀ ਆਵਾਜ਼ ਆ ਗਈ ਇੱਕ ਵਾਰ ਬਾਬਾ ਡਰ ਗਿਆ ਇਹ, ਫੇਰ ਨਹੀਂ ਲੜਦਾ ਕਿਸੇ ਪਾਸੇ ਨੂੰ ਵੀ।
ਆ ਜਾਓ ਬਾਹਰ, ਚੱਲ ਬਾਹਰ ਚੱਲ।
ਬਚੇ ਤਾਂ ਜਾਣੀ ਕਿ ਸਾਲੇ ਬਚੇ
ਹੂੰ।
ਜਿਹੜਾ ਖਤਰਨਾਕ ਸੱਪ ਹੁੰਦਾ,
ਤਾਂ ਡੰਗ ਵੱਜਿਆ ਵਾ ਤਾਂ
ਹਾਂ, ਬਚਿਆ ਡੰਗ ਵੱਜਿਆ ਵਾ, ਮੈਂ ਦੇਖਿਆ ਡੰਗ
ਖਤਰਨਾਕ
ਅਸੀਂ ਬਾਅਦ ਚ ਚੱਕ ਕੇ
ਵੱਜਿਆ।
ਸੱਪ ਹੁੰਦਾ, ਕੱਪੜੇ
ਦੇਖਿਆ
ਨਾਲੇ ਸੱਪ ਵੀ ਖਤਰਨਾਕ ਦਾ, 6.5 ਫੁੱਟ ਦਾ ਸੱਪ ਦਾ।
ਬੜੇ ਬੀਨ ਬੂਨ ਦੀ ਲੋੜ ਨਹੀਂ ਸੱਪਾਂ ਨੂੰ ਫੜਨੇ ਦੀ। ਇਹ
5-6।
ਹੂੰ
ਤਾਂ ਰਮਾਲ ਕਰਿਆ, ਰਮਾਲ ਹਲਾਈ ਜਾ, ਰਮਾਲ ਕਰੇ ਮਸਤ ਹੋ ਜਾਂਦਾ ਇਹ।
ਹੂੰ
ਅੱਛਾ ਭਾਈ ਹੁਣ ਸਾਨੂੰ ਤਾਂ ਸਾਲਾ ਡਰ ਬਹੁਤ ਲੱਗਦਾ, ਮੈਂ ਤਾਂ ਡਰ ਗਿਆ ਭੈਣ ਜੋ ਇੱਕ ਵਾਰ।
ਹੂੰ
ਯਾਨੀ ਦੋ ਚਾਰ ਤਹਾਂ ਲਪੇਟ ਕੇ ਹੱਥ ਪਰ ਆਏ, ਜੇ ਊਂ ਵੀ ਸਿੱਧਾ ਹੀ ਫੜਨਾ ਹੋਵੇ ਆਏ,
ਹੂੰ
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 ਪੰਜ ਚਾਰ ਲਪੇਟ ਤਹਾਂ ਕੱਪੜੇ ਨਾਲ ਲਪੇਟ ਕੇ ਨਾ ਹੱਥ ਦੇ ਉੱਪਰ, ਜਿਕਣਾ ਮਰਜ਼ੀ ਫੜ ਲੈਣ
ਹੂੰ
ਅੱਛਾ ਫਿਰ ਡਰ ਨਹੀਂ ਕੋਈ।
ਆਏ ਆ। ਹਾਂ ਹਾਂ, ਯਾਨੀ ਸਿੰਗਲ ਕੱਪੜੇ ਗੱਲ ਨਹੀਂ ਫੜ ਹੋਣਾ, ਪੰਜ ਛੇ ਤਹਾਂ ਕੱਪੜੇ ਦੇ ਲਪੇਟ ਹੋਣੇ ਚਾਹੀਦੇ ਹੱਥ ਪਰ ਆਪਣੇ ਐਨ। ਇੰਨਾ ਨਹੀਂ ਤੇ ਦੰਦ ਹੁੰਦੇ ਉਹ ਬੜੇ, ਜਿਹੜੇ ਕੱਪੜੇ ਦੇ ਵਿੱਚ ਲੰਘ ਜੇ, ਪੰਜ ਛੇ ਤਹਾਂ ਦੇ ਵਿੱਚ ਨੂੰ ਲੰਘ ਸਕਦੇ ਕਾਪੇ ਦੇ।
ਅੱਛਾ ਹਾਂ, ਦੰਦ ਨੇ ਗੰਨੇ ਕਾ ਦੇਖੇ ਵੇ ਆ।
ਹਾਂ, ਮੋਟੀਆਂ ਤਹਾਂ ਦੇ ਵਿੱਚ ਨੂੰ ਸੱਪ ਦੇ ਦੰਦ ਨਹੀਂ ਲੰਘ ਸਕਦੇ।
ਹੂੰ
ਮੈਨੂੰ ਤਰੀਕਾ ਮੈਂ ਫੜ ਲੈਂਦਾ ਇਹਨੂੰ।
ਹੂੰ।
ਨਾ ਉਹ ਚਾਚੇ ਨੇ ਬਾਈ ਫੜਿਆ ਤਾਂ ਬਿੰਦੂ ਬਾਈ ਨਾਲ ਨੇ, ਉਹ ਤਾਂ
ਅੱਜ ਨੇ ਪਹਿਲਾਂ ਫੜ ਕੇ ਦਿਖਾਇਆ ਤਾਂ ਬਿੰਦੂ ਬਾਈ, ਵੀਡੀਓ ਪਾਈ ਵੀ
ਆਏ ਤਾਂ ਫਿਰ ਚਾਚੇ ਨੇ ਪਹਿਲਾਂ
ਉਹਦੀ ਬਾਈ ਦੀ ਘਰ
ਆਪਾਂ ਨੇ ਆਪਾਂ
ਫੜਿਆ
ਵਾਲੀ ਮੂਹਰੇ ਆ ਗਈ ਸੀ, ਤਾਂ ਮਾਰਨਾ ਪਿਆ ਚਾਚੇ ਨੂੰ, ਨਹੀਂ ਮਾਰਨਾ ਨਹੀਂ ਤਾਂ।
YouTube ਚੈਨਲ ਵਿੱਚ ਬਾਈ ਵੀਡੀਓ ਪਾਈ ਵੀ ਆ, FatehVlog channel ਤੇ ਆਪਣੀ।
ਉਹਨੇ ਵੀ ਬਾਈ ਕੋਠੇ ਪਰ ਆਇਆ ਤਾਂ ਜਾਂ ਬਿੰਦੂ ਨੇ
ਉਹ ਵੀ ਬਹੁਤ ਖਤਰਨਾਕ, ਉਹਦਾ ਪੂਰਾ ਖਲਾ ਖਲਾ ਕੇ ਜਾਂ ਐਂਡ ਹੋਇਆ ਤੇ ਡੰਗ ਮਾਰ ਲੱਗਾ ਜਦ ਉਹ ਬਹੂ ਦੇ ਤਾਂ ਮਾਰਤਾ ਨਹੀਂ, ਉਹ ਮੈਂ ਮਾਰਨਾ ਹੀ ਚਾਹੀਦਾ।
ਹਾਂ ਹਾਂ ਹਾਂ, ਉਹ ਵੀ ਖੁੱਡੇ ਵਿੱਚ ਆ ਗਿਆ ਤਾਂ।
ਉਹਦਾ ਛੱਡ ਛੱਡ ਕੇ ਲੈਂਟਰ 'ਤੇ ਛੱਡਿਆ ਸੀ ਪੂਰਾ ਐਨ, ਲੈਂਟਰ 'ਤੇ ਛੱਡ ਛੱਡ ਕੇ ਫੜਿਆ ਐਨ ਖੁੱਡੇ ਚੋਂ ਕੱਢ ਕੇ।
ਹਾਂ, ਉਹਦੇ ਦੇ ਨਾਲੇ ਉਹ ਹੋ ਗਏ ਤੇ ਉਹਦੇ ਦੇ ਨਾਲੇ ਕਬੂਤਰ ਖਾ ਵੀ ਲਏ
ਉਹਦੇ ਦਾਣੇ ਪਾ ਕੇ ਲਿਆਈ,
ਹੈ ਵੀ ਬਹੁਤ
ਤੇ।
ਉਹਦੇ ਚਾਰ ਕਬੂਤਰ ਮਾਰੇ ਤੇ ਉਹਦੇ
ਸਾਲਾ 5 ਫੁੱਟ ਦਾ ਤਾਂ, 5
ਹਾਂ।
ਦਾਣੇ ਲਿਆਈ ਥੱਲੇ।
ਉਸੇ ਨਾ ਜੇ ਟਾਈਮ ਮੈਂ ਖੁੱਡੇ ਚੋਂ ਬਾਹਰ ਕੱਢਿਆ ਤਾਂ
ਫੁੱਟ ਦਾ
ਹੂੰ
ਜਿੰਨੇ ਖੁੱਡੇ 'ਤੇ ਖੜੇ ਤੇ ਸਾਰੇ ਬੰਦੇ ਸਾਰੇ ਭੱਜ ਗਏ ਦਲ ਵਾਲੇ ਨੇ।
ਆ ਜਾ।
ਹੂੰ
ਡਰ ਲੱਗਦਾ ਭੈਣ ਚੋ ਮਨ ਤਾਂ ਬਾਈ ਬਹੁਤ।
ਜਾਂ ਮੈਂ ਬਾਹਰ ਛੱਡਿਆ ਫੜ ਕੇ ਖੁੱਡੇ ਚੋਂ ਆਏ ਕੱਢ ਕੇ, ਸਾਰੇ ਭੱਜ ਗਏ।
ਹੂੰ ਹੂੰ।
ਤੇ ਦੇਖ ਲਓ FatehVlog channel ਵਿੱਚ ਉਹਦੇ ਚ ਆ, FatehVlog ਤੇ ਆ
ਹਾਂ, FatehVlog ਪਾਈ ਵੀ ਆ।
ਬਾਈ ਬਾਈ ਵੀ
ਬਿੰਦੂ ਪੇਂਟਰ ਤੇ।
ਆ FatehVlog channel ਪਾਈ ਵੀ ਆ,
ਪਿਛਲੇ ਸਾਲ ਦੀ ਗੱਲ ਆ, ਪਿਛਲੇ ਸਾਲ ਦੀ,
ਹਾਂ, FatehVlog channel ਚ ਆ, ਪਿਛਲੇ ਸਾਲ
ਪਿਛਲੇ ਸਾਲ ਦੀ ਪਾਈ ਵੀ।
ਇਹਨਾਂ ਦਿਨਾਂ ਦੀ ਉਹ
ਦੀ ਦੇਖ ਲਿਓ।
ਹੂੰ।
ਗੱਲ ਆ।
ਚਲੋ ਠੀਕ ਆ ਬਾਈ।
ਕਬੂਤਰ ਬਚ ਗਏ ਯਾਰ, ਸਾਰਿਆਂ ਨਾਲੋਂ ਬੜੀ ਗੱਲ ਆ।
ਹਾਂ।
ਕੋਈ ਨਹੀਂ, ਚਲੋ ਇੱਕ ਤਾਂ ਹੁਣ ਕਿਆ ਕਰ ਸਕਦੇ ਆ, ਕਬੂਤਰ ਬਚ ਗਏ।
ਆਏ ਓਏ, ਇੱਕ ਉਹਦਾ ਬੱਚਾ ਨੀਲੀ ਦਾ ਬੱਚਾ ਬਚ ਗਿਆ,
ਹਾਂ, ਹੈ
ਹੂੰ
ਉਹ ਹੀ
ਵੀ ਕਿਵੇਂ ਉਹ ਵੀ
ਪੱਕੇ ਵਾਲੀ ਦਾ।
ਬਾਈ।
ਹੂੰ
ਚਲੋ।
ਸਾਡਾ ਨੁਕਸਾਨ ਤਾਂ ਵੈਸੇ ਫਿਲਹਾਲ ਅੱਜ ਹੋਇਆ ਨਹੀਂ, ਕਿਉਂਕਿ ਇੱਕ ਬੱਚਾ ਦਾ ਜਿਹੜਾ ਛੋਟਾ ਤਾਂ ਵੀਰੇ ਜ਼ਿਆਦਾ, ਉਹਦਾ ਚਲੋ ਸਾਨੂੰ ਆਏ ਨਹੀਂ, ਉਹਦਾ ਬਾਪ ਬੈਠਾ, ਮਾਂ ਵੀ ਹੈਗੀ ਆ ਬਈ ਦੁਬਾਰੇ ਨਿਕਲ ਜੂ।
ਹੂੰ ਹੂੰ
ਪਰ ਜੇ ਕਿਤੇ ਹੋਰ ਵੀਰੇ ਖਾ ਜਾਂਦੇ ਜਿਹੜੇ ਆਏ ਵੀ ਕਬੂਤਰ ਤੇ, ਫਿਰ ਬਹੁਤ ਜ਼ਿਆਦਾ ਦੁੱਖ ਹੋਣਾ ਤਾਂ।
ਹੂੰ ਹੂੰ।
ਅਸੀਂ ਆ ਕੇ ਮੌਕੇ ਤੇ ਸਾਂਭ ਲਿਆ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਈ ਰਗੜਿਆ ਗਿਆ।
ਨਾਲੇ ਆਏ ਆ ਆਪਾਂ ਕਿਸੇ ਵੀਰ ਦੇ ਲਿਆਂਤੇ ਵੀ ਅਗਲਾ ਬਾਅਦ ਚ ਅਗਲਾ ਕਹਿੰਦਾ ਯਾਰ
ਹਾਂ, ਅਗਲੇ ਨੇ ਕਿਹੜੇ ਮੰਨਣਾ ਤੇ।
ਉਹਨੇ
ਬਹੁਤ ਚੀਜ਼ਾਂ ਹੋ
ਵੀ
ਕਿਹੜਾ, ਹਾਂ
ਜਾਂਦੀਆਂ।
ਹਾਂ ਆਪਣਾ ਮਾਨਤਾ ਹੀ ਕਿਸੇ ਦੀ।
ਵੈਸੇ ਸਾਡੀ ਤਾਂ ਅੱਜ ਤਾਂ ਵੀਡੀਓ ਪੈਂਦੀ ਆ, ਅਗਲੇ ਆਪਣੀ ਤਾਂ ਵੀਡੀਓ ਪੈਂਦੀ ਜਿੱਕਣਾ, ਅਗਲੇ ਨੂੰ ਪਤਾ ਲੱਗ ਜਾਂਦਾ ਵੀ ਕਿਆ ਵਾਪਰਿਆ ਅੱਜ।
ਹਾਂ ਹਾਂ ਹਾਂ, ਯਾਨੀ
ਹੂੰ
ਤੇ ਬਾਈ
ਬਚਾਓਗਾ ਬਈ ਕਬੂਤਰ, ਨੁਕਸਾਨ ਨਹੀਂ ਹੋਊਗਾ ਵੀ, ਇੰਨਾ ਕੁ ਬਚਾ ਖਾਦਾ ਬਸ ਇੱਕ।
ਹੋਰ ਹੁਣ ਖੁੱਡਾ ਖੱਡਾ ਸਾਫ਼ ਕਰਕੇ ਹਟੇ ਆ ਬਾਈ, ਵੀਡੀਓ ਨਹੀਂ
ਹੂੰ
ਹੋਰ ਇੱਕ ਕੰਮ ਕਰਤਾ ਮੈਂ ਤਾਂ ਹੁਣ ਆ ਕੇ ਇੱਕ ਹੋਰ ਕਰ ਜਾਲੀਆਂ, ਹੋਰ ਮੱਛਰ ਜਾਲੀ ਹੋਰ ਲਾਤੀ ਉੱਪਰ ਬਰੀਕ ਕਰਤੀ,
ਬਣਾ ਹੋਈ ਮੌਕੇ ਸਾਫ਼ ਕਰਿਆ। ਬਰੀਕ ਜਾਲੀਆਂ ਲਾਤੀਆਂ ਪਿੱਛੇ
ਹੂੰ ਹੂੰ।
ਹੈ ਤਾਂ ਉਹ ਬਰੀਕੇ ਤੇ ਇੰਚੀ ਵਾਲੀ ਤੀ, ਹੁਣ ਉਹਦੇ ਪਰ ਵੀ ਮੱਛਰ ਜਾਲੀ ਲਾਤੀ।
ਪਿੱਛੇ ਨੂੰ ਆਇਆ, ਪਤਾ ਨਹੀਂ ਕਿੱਧਰ
ਠੀਕ ਹੈ ਜੀ।
ਤੇ ਮੇਰਾ ਵੀਰ ਤੁਹਾਨੂੰ ਸਾਰਿਆਂ ਨੂੰ ਕਹਿਣਾ ਇੱਕ ਹੋਰ ਆ, ਤੇ ਬਾਈ ਜਦ ਵੀ ਤੁਸੀਂ ਵੜਨਾ ਨਾ ਖੁੱਡੇ ਦੇ ਵਿੱਚ, ਇੱਕ ਵਾਰ ਪਹਿਲਾਂ
ਨੂੰ ਆਇਆ ਬਾਈ। ਧਿਆਨ ਰੱਖਿਆ ਕਰੋ ਯਾਰ।
ਟਾਕੀ ਖੋਲ ਕੇ 2 ਮਿੰਟ
ਬਹੁਤ ਗੌਰ ਵਿੱਚ ਕੰਨੇ ਹੋ ਕੇ।
ਹੂੰ
ਬਾਅਦ ਬੜਾ ਦੇਖ ਕੇ ਖੜ ਕੇ ਸਵਾਰ ਕੇ ਬਾਹਰ ਹੈ, ਪੈਰ ਅੰਦਰ ਨਾ ਖੁੱਡੇ 'ਚ ਬਾੜੋ
ਹਾਂ, ਧਿਆਨ ਰੱਖਿਆ ਕਰੋ। ਇਹ ਹੁਣ ਇਹ ਵੀ ਸਾਡਾ ਖੁੱਡਾ ਤਾਂ ਬੜਾ
ਹਾਂ
ਕਦੇ ਵੀ,
ਏ,
ਹੂੰ
ਬਾਹਰ ਪੈਰ ਅੰਦਰ ਚ ਹੱਥ ਨਾ ਖੁੱਡੇ 'ਚ ਲੈ ਕੇ ਜਾਓ।
ਸਾਡਾ ਖੁੱਡਾ
ਹਾਂ, ਸਹੀ ਗੱਲ ਆ।
ਹੂੰ
ਇਹ ਬੜਾ ਏ। ਇਹਦੇ ਵਿੱਚ ਮੈਂ ਬਾਹਰ ਆਇਆ, ਉਹਦੇ ਪਰ ਥਲੀ ਜੀ ਪਰ ਪੈਰ ਰੱਖਿਆ ਤਾਂ
ਆਏ ਖੜ ਕੇ ਦੇਖੋ ਜੀ, ਦੇਖਣਾ ਨਾ, ਆਏ ਖੜ ਕੇ ਆਏ
ਹੂੰ
ਪੈਰ ਰੱਖਿਆ ਬਸ ਚੱਕਣ ਲੱਗਿਆ ਤਾਂ ਦੇਖ ਲਿਆ ਮੈਂ
ਦੇਖ ਕੇ ਦੇਖੋ ਤਾਂ ਵੜੋ। ਆਏ ਉੱਪਰ ਵੀ ਹੋ ਸਕਦਾ ਹੈ, ਆਏ
ਹੂੰ
ਜਦੇ ਫੋਨ ਕਰਿਆ।
ਉੱਪਰ ਨੂੰ ਵੀ ਦੇਖੋ ਪਹਿਲਾਂ, ਪਹਿਲਾਂ ਉੱਪਰ ਨੂੰ ਦੇਖੋ, ਆਏ ਉੱਪਰ ਨੂੰ, ਉਹ
ਹੂੰ
ਸਹੀ ਗੱਲ ਆ।
ਉੱਪਰ ਵੀ ਹੋ ਸਕਦਾ ਸੱਤ 'ਚ, ਤੇ ਪੱਖ ਨੂੰ
ਹੋ ਸਕਦਾ
ਹੂੰ
ਦੇਖਦੇ ਹੋ ਨਾ ਉੱਪਰ ਤੇ ਤੱਕ ਮਾਰ ਤਾਂ ਗਏ।
ਆਹ ਕੋਈ ਬੜੀ ਗੱਲ ਨਹੀਂ ਹੈਗੀ, ਹੋ
ਹੂੰ।
ਉਹ ਐਂ ਖੜ ਜਾਵੇ,
ਸਕਦਾ।
ਹਾਂ, ਥੱਲੇ ਦੇਖ ਕੇ ਆਉਂਦੇ ਸਾਫ ਹੀ ਵੜਨਾ ਪੈਂਦਾ ਖੁੱਡੇ 'ਚ।
ਐਂ ਦੇਖਿਓ ਜੀ।
ਚਲੋ ਠੀਕ ਹੈ ਜੀ, ਧਿਆਨ ਰੱਖਿਓ।
ਚਲੋ ਠੀਕ ਆ ਬਾਈ, ਇੰਨੀ ਕੁ ਵੀਡੀਓ ਦੀ ਬਸ ਆਹ ਦੱਸਣਾ ਤੁਹਾਨੂੰ ਵੀ
ਹੂੰ
ਤੇ ਬਾਈ ਆਪਣਾ ਧਿਆਨ ਰੱਖਿਓ ਗਾਂ ਵਾਸਤੇ, ਤੁਸੀਂ ਵੀ ਆਪਣਾ ਬਚਾਅ ਰੱਖਿਆ ਕਰੋ।
ਧਿਆਨ ਰੱਖੇ ਕਰੋ ਆਪਣੇ, ਬਚਾਓ ਹੋ ਗਿਆ ਜਾਣੀ ਕਿ ਆਪਣਾ, ਮਹਾਰਾਜ ਨੇ ਕਿਰਪਾ ਕਰੀ ਬਾਈ, ਬਚਾਓ ਹੋ ਗਿਆ, ਆਪਣੇ ਕਬੂਤਰ ਬਚ ਗਏ।
ਹੂੰ। ਚਲੋ ਜੀ, ਧੰਨਵਾਦ।
ਹਾਂ।